ਅੱਜ ਗੱਲ ਹੋਈ ਹੈ ਜੀ ਅਸੀਂ ਪੈਸੇ ਲੈਣ ਗਏ ਸੀ ਦੇਰੀ ਤੇ ਆਪਣੇ ਪੈਸੇ ਜਾਣੇ ਆ ਮੇਰਾ 1.25 13 ਲੱਖ ਰੁਪਏ ਦੇ ਕੋਲ ਹੈਗਾ ਵਾ ਉਹ ਦੇ ਨਹੀਂ ਜਾ ਇਹ ਡੇਢ ਸਾਲ ਤੋਂ ਮਤਲਬ ਟਾਲ ਮਟੋਲ ਕਰਦਾ ਪਿਆ ਕਿ ਬਾਅਦ ਚ ਦੇ ਦਿੰਨਾ ਕਰ ਦਿੰਦਾ ਵਾ ਮਹੀਨਾ ਪਾਉਂਦਾ 2 ਮਹੀਨੇ ਪਾਉਂਦਾ ਸਾਰੇ ਪੈਸੇ ਲੈਣੇ ਸੀ ਮੇਰੇ ਕੋਲ ਕੁਝ ਕਮੇਟੀਆਂ ਦੇ ਕੁਝ ਨਕਦੀ ਮੇਰੇ ਕੋਲ ਅੱਛਾ ਜੀ ਫਿਰ ਕਿੰਨੇ ਦੀ ਕਮੇਟੀ ਤੁਹਾਡੇ ਕੋਲ ਪਈ ਹੈ ਮੈਂ 2 ਲੱਖ ਦੀ ਕਮੇਟੀਆਂ ਨੇ ਅੱਛਾ ਜੀ ਇਹ ਕਿੰਨੇ ਸਮੇਂ ਤੋਂ ਚੱਲਦੀ ਆ ਰਹੀ ਹੈ ਇਹ ਹੁਣ ਤਾਂ ਬੰਦ ਹੋ ਚੁੱਕੀਆਂ 7-8 ਮਹੀਨੇ ਹੋ ਗਏ ਨੇ ਬੰਦ ਹੋ ਗਈਆਂ ਪਰ ਪੈਸੇ ਨਹੀਂ ਦਿੱਤੇ ਪੈਸਾ ਕੋਈ ਨਹੀਂ ਦਿੱਤਾ ਬਸ ਅਗੋਤਮ ਗੀਤ ਦੰਦਾ ਵਾ ਕਿ ਮੈਂ ਦਾ ਸਹਾਇ ਕੋਈ ਨਹੀਂ ਦੇਣਾ ਜਦੋਂ ਮੈਂ ਮਤਲਬ ਮੇਰੀ ਆਪਣੀ ਮਰਜ਼ੀ ਹੋ ਗਈ ਉਹਨੂੰ ਪੈਸੇ ਦਵਾਂਗਾ ਨਹੀਂ ਤੇ ਨਹੀਂ ਦਵਾਂਗਾ ਮਤਲਬ ਧਮਕੀਆਂ ਦਿੰਦਾ ਸੀ ਕਿ ਮੇਰੇ ਕੋਲ ਦੋ ਨੰਬਰ ਦੇ ਹਥਿਆਰ ਨੇ ਜਿੱਥੇ ਵੇਖਣਾ ਤੁਸੀਂ ਵੇਖ ਲਓ ਅੱਛਾ ਜੀ ਅਸੀਂ ਫਿਰ ਡੇਰੀ ਤੇ ਗਏ ਸੀ ਇਹਦੇ ਕੋਲ ਅੱਛਾ ਜੀ ਅਸੀਂ ਗੱਲ ਕਰਨ ਗਏ ਸੀ ਇਹਦੇ ਭਰਾ ਦੇ ਨਾਲ ਇਹ ਪਿੱਛੋਂ ਦੀ ਆ ਕੇ ਪੈਗਾ 14 15 20 ਮੁੰਡੇ ਆ ਗਏ ਸੀ ਜਿਹੜੇ ਆ ਕੇ ਪੈਸੇ ਮੰਗ ਹਾਂ ਅਸੀਂ ਤਿੰਨ ਭਰਾ ਤਿੰਨੇ ਭਰਾਵਾਂ ਨਾਲ ਹਰਸਾਤਾਂ ਲੱਗੀਆਂ ਵਾ ਜਿਹੜਾ ਮੇਰਾ ਸਭ ਤੋਂ ਵੱਡਾ ਭਰਾ ਉਹ ਜ਼ਿਆਦਾ ਗੰਭੀਰ ਹੜਵਾਤ ਇਹਨਾਂ ਨੇ ਮਤਲਬ ਪੋਲ ਤੇ ਬੇਸਬਾਲ ਸੀ ਕਈਆਂ ਕੋਲ ਤੇ ਨਾਲ ਇਹਨਾਂ ਨੇ ਆਪਣਾ ਕੀ ਨਾਲ ਦਾਤਰ ਮਾਰੇ ਨਾਲ ਪੁਲਸ ਵਾਲੇ ਸਾਥ ਦੇਣਗੇ ਕਿੰਨ ਸਰਫਾਦ ਸਿੰਘ ਨਗਰੇ ਦੇ ਦੋ ਪਾਰਟੀਆਂ ਆਪਸੇ ਝਗੜੇ ਆ ਦੋਵਾਂ ਨੇ ਦੋਵਾਂ ਤਰ੍ਹਾਂ ਇੱਕ ਦੂਜੇ ਸੱਟਾਂ ਮਾਰੀਆਂ ਵਾ ਤੇ ਅਸੀਂ ਮੌਕੇ ਤੇ ਪੁੱਜੇ ਹਾਂ ਜੀ ਤੇ ਕਾਰਨ ਕੀ ਰਿਹਾ ਜੀ ਝਗੜੇ ਦਾ ਕਾਰਨ ਅਜੇ ਵੈਰੀਫਾਈ ਕਰਾਂਗੇ ਪਤਾ ਹੀ ਨਹੀਂ ਅਜੇ ਕੋਈ ਗੱਲ ਪਾਰਟੀ ਕਹਿ ਰਹੀ ਹੈ ਕਮੇਟੀਆਂ ਦਾ ਕੋਈ ਲੈਣ ਦੇ ਨਾਗਾ ਸੀ ਦੀ ਇਹਨਾਂ ਦਾ ਉਹਦੇ ਬਾਰੇ ਸਾਨੂੰ ਪਤਾ ਨਹੀਂ ਅਜੇ ਹੋਏ ਪਹੁੰਚੇ ਹਾਂ ਮੌਕੇ ਤੇ ਆਏ ਮਾਰਵਾਈ ਕੀਤੀ ਜਾਏਗੀ ਜੇ ਜੋ ਸੱਚਾਈ ਸਾਹਮਣੇ ਆਏਗੀ ਜੀ ਉਹ ਜੋ ਪੰਦੀ ਕਾਰਵਾਈ ਹੋ ਕੀਤੀ ਜਾਏਗੀ